Pathankot ਵਿੱਚ ਨਜਾਇਜ਼ ਮਾਈਨਿੰਗ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਰਾਵੀ ਦਰਿਆ ਨੇ ਕਈ ਦਰਜਨ ਪਿੰਡਾਂ ਨੂੰ ਹੜ੍ਹਾਂ ਦੌਰਾਨ ਪ੍ਰਭਾਵਿਤ ਕੀਤਾ ਸੀ। ਕਿਸਾਨਾਂ ਦੀਆਂ ਜ਼ਮੀਨਾਂ ਰੇਤ ਦੇ ਨੀਚੇ ਦਬ ਗਈਆਂ, ਲੇਕਿਨ ਇਸ ਰੇਤ ਦਾ ਫਾਇਦਾ ਮਾਈਨਿੰਗ ਮਾਫੀਆ ਲੈ ਰਿਹਾ ਹੈ। ਇਸ ਮੌਕੇ ਤੇ ਭਾਜਪਾ ਆਗੂ Ashwani Sharma ਦਾ ਕਹਿਣਾ ਹੈ ਕਿ ਅੱਜ ਰਾਵੀ ਦਰਿਆ ਦੇ ਨਾਲ ਲੱਗਦੇ ਕਥਲੌਰ, ਗੱਜੂ ਜਗੀਰ ਪਿੰਡ ਦਾ ਦੌਰਾ ਉਹਨਾਂ ਨੇ ਕੀਤਾ ਹੈ। ਇਸ ਮੌਕੇ ਤੇ ਉਹਨਾਂ ਨੇ ਨਜਾਇਜ਼ ਮਾਈਨਿੰਗ ਨੂੰ ਲੈ ਕੇ ਸਰਕਾਰ ਨੂੰ ਘੇਰਿਆ ਹੈ।
ਤੁਸੀਂ ਇਹ ਗੱਲ ਮੰਨਦੇ ਹੋ ਨਾ, ਕੁਝ ਹੋਰ ਹੋ ਰਿਹਾ? ਸਵਾਲ ਇਹ ਹੈ ਕਿ ਨਾਰਾ ਦਿੱਤਾ, ਜਿਹਦਾ ਖੇਤ ਉਹਦੀ ਰੇਤ। ਬਾੜ ਵੀ ਇਹਨਾਂ ਲੋਕਾਂ ਲਈ ਭ੍ਰਸ਼ਟਾਚਾਰ ਕਰਨ ਦਾ ਸਾਧਨ ਬਣ ਗਈ। ਅੱਜ ਰਾਵੀ ਦੇ ਕਿਨਾਰੇ ਸਾਰੇ ਪਿੰਡਾਂ ਦੇ ਅੰਦਰ ਮੈਂ ਤੁਹਾਡੇ ਨਾਲ ਹੁੰਦਾ ਹੋਇਆ ਆਇਆ, ਔਰ ਜੇ ਚੋਰ ਨਾ ਹੋਣ ਤੇ ਫੋਗ ਮਸ਼ੀਨਾਂ ਛੱਡ ਕੇ, ਡਿੱਪਰ ਛੱਡ ਕੇ ਦੌੜਨ ਕਿਉਂ? ਇਹ ਜਿਹਦਾ ਖੇਤ ਉਹਦੀ ਰੇਤ ਦੀ ਆੜ ਦੇ ਅੰਦਰ ਜਿਸ ਤਰੀਕੇ ਨਾਲ ਇਲੀਗਲ ਮਾਈਨਿੰਗ ਹੋ ਰਹੀ ਹੈ, ਕਿਆ ਇਹਦਾ ਜਵਾਬ ਪ੍ਰਸ਼ਾਸਨ ਕੋਲ ਹੈਗਾ? ਕਿਆ ਗਰੀਬ ਤੋਂ ਗਰੀਬ ਆਦਮੀ, ਸਾਮਾਨਿਆ ਆਦਮੀ ਨੂੰ ਵੀ ਗੱਲ ਸਮਝ ਆਉਂਦੀ ਹੈ, ਜਿਹਦਾ ਤੇ ਘਰ ਟੁੱਟਿਆ ਨਾ, ਇੱਕ ਟੋਕਰੀ ਰੇਤ ਨਹੀਂ ਰਾਵੀ ਚੋਂ ਕੱਢ ਸਕਦਾ। ਤੇ ਫੋਗ ਮਸ਼ੀਨਾਂ ਲਾ ਕੇ ਇਹ ਦੋ ਰਾਵੀਆਂ ਬਣਾਤੀਆਂ। ਰਾਵੀ ਇਹ ਪੁਰਾਣੀ ਚਲਦੀ ਪਈ ਹੈ, ਇੱਕ ਉਹ ਚਲਦੀ ਪਈ ਹੈ। ਅੰਦਰ ਜਾ ਕੇ ਜਿਸ ਤਰੀਕੇ ਨਾਲ ਇਲੀਗਲ ਮਾਈਨਿੰਗ ਹੋ ਰਹੀ ਹੈ, ਕਿਆ ਸਰਕਾਰ ਦੀ ਮਰਜ਼ੀ ਦੇ ਬਿਨਾਂ ਹੋ ਸਕਦੀ ਹੈ? ਕਿਆ ਪ੍ਰਸ਼ਾਸਨ ਦੀ ਮਰਜ਼ੀ ਦੇ ਬਿਨਾਂ ਹੋ ਸਕਦੀ ਹੈ? ਉਹ ਕਿਹੜੀਆਂ ਤਾਕਤਾਂ ਨੇ, ਕਿਹੜੇ ਪੋਲੀਟੀਸ਼ੀਅਨ ਨੇ, ਕਿਹੜੇ ਰਾਜਨੇਤਾ ਨੇ, ਕਿਹੜੇ ਮੰਤਰੀ ਨੇ? ਕਿਆ ਪੁੱਛਣਾ ਜਵਾਬ ਬਣਦਾ ਨਹੀਂ ਉਹਨਾਂ ਦਾ? ਉਹ ਮੈਂ ਪੁਲ ਦਾ ਹਾਲ ਦੇ ਕੇ ਆਇਆ ਕਥਲੌਰ ਵਾਲੇ ਦਾ, ਉਹ ਪੰਜਾਹ ਮੀਟਰ ਦੀ ਦੂਰੀ ਤੇ ਇਲੀਗਲ ਮਾਈਨਿੰਗ ਸ਼ੁਰੂ ਹੋ ਗਈ ਹੈ। ਪੁਲ ਦੇਸ਼ ਦੀ ਸੰਪਤੀ ਹੁੰਦੇ ਨੇ। ਅਗਲੀ ਬਾੜ 'ਚ ਕਿਆ ਉਹ ਪੁਲ ਬਚੇਗਾ? ਕਿਤਨਾ ਮਹੱਤਵਪੂਰਨ ਪੁਲ ਆ, ਉਹ ਜੇ ਐਂਡ ਕੇ ਨਾਲ ਜੋੜਦਾ। ਲੇਕਿਨ ਸਰਕਾਰ ਬਿਲਕੁਲ ਚੁੱਪ ਬੈਠੀ ਹੈ। ਇੱਥੇ ਵੀਹ ਫੁੱਟ ਦੇ ਰੇਤ ਦੇ ਥੱਲੋਂ ਮ੍ਰਿਤ ਵਿਅਕਤੀ ਮਿਲ ਜਾਂਦਾ ਹੈ, ਬਿਨਾਂ ਪੋਸਟਮਾਰਟਮ ਦੇ ਉਹਨੂੰ ਜਲਾਤਾ ਜਾਂਦਾ। ਕਿੱਦਾਂ ਮਰਿਆ, ਕਿੰਨ ਮਾਰਿਆ, ਕਿਉਂ ਹੋਇਆ, ਕੋਈ ਜਾਣਕਾਰੀ ਨਹੀਂ। ਪੈਸੇ ਦੇ ਦਮ ਤੇ, ਜ਼ਬਰ ਦੇ ਦਮ ਤੇ, ਪੁਲਿਸ ਦੇ ਦਮ ਤੇ, ਪ੍ਰਸ਼ਾਸਨ ਦੇ ਦਮ ਤੇ, ਸਰਕਾਰ ਦੇ ਦਮ ਤੇ ਇੱਕ ਇੱਕ ਦੀਆਂ ਲੱਤਾਂ ਕਟੋਈ ਦੀਆਂ, ਉਹਦੀ ਕੋਈ ਖੋਜ ਖਬਰ ਹੀ ਨਹੀਂ। ਇਹ ਮੈਂ ਪੰਜਾਬ ਦਾ ਅਸਲੀ ਚਿਹਰਾ ਕੀ ਹੈ, ਇਹ ਇਕੱਲੀ ਰਾਵੀ ਨਹੀਂ, ਕਿ ਬਾਰਡਰ ਦੇ ਨਾਲ ਚਲਦੇ ਚਲਦੇ ਸਾਰੇ ਦਰਿਆਵਾਂ ਤੱਕ ਨਾ, ਫਿਰੋਜ਼ਪੁਰ ਤੱਕ ਚਲੇ ਗਏ। ਮੈਂ ਫਿਰੋਜ਼ਪੁਰ ਵੀ ਗਿਆ ਸੀ ਵੀ ਉੱਥੇ ਹੀ ਇਹ ਰੌਲਾ ਸੀ।
ਇਹ ਜਿਹੜੀ ਇਲੀਗਲ ਮਾਈਨਿੰਗ ਹੈ, ਇਹ ਧਰਤੀ ਦਾ ਵੀ ਨੁਕਸਾਨ ਕਰ ਰਹੀ ਹੈ, ਪ੍ਰਕਿਰਤੀ ਦਾ ਵੀ ਨੁਕਸਾਨ ਕਰ ਰਹੀ ਹੈ। ਆਪਦਾਵਾਂ ਨੂੰ ਅਸੀਂ ਨਿਮੰਤਰਣ ਦੇ ਰਹੇ ਹਾਂ ਚੰਦ ਲੋਕਾਂ ਨੂੰ ਫਾਇਦਾ ਉਠਾਉਣ ਲਈ, ਜਿਹੜੇ ਲੋਕ ਅੱਖਾਂ ਬੰਦ ਕਰਕੇ ਬੈਠੇ ਨੇ, ਨਾ ਉਹ ਜਨਰੇਸ਼ਨ ਜਿਹੜੀ ਆਪਣੀ ਉਹਦਾ ਭਲਾ ਕਰ ਰਹੇ ਨੇ, ਨਾ ਪੰਜਾਬ ਦਾ ਭਲਾ ਕਰ ਰਹੇ ਨੇ। ਕਿਹਦੇ ਲਈ ਪੈਸਾ, ਕਿੰਨਾ ਪੈਸਾ, ਇਹ ਸਰਕਾਰ ਨੂੰ ਜਵਾਬ ਦੇਣਾ ਪਏਗਾ। ਤੁਹਾਡੇ ਸਾਹਮਣੇ ਮੈਂ ਦਿਖਾਇਆ ਹੈ, ਦੇਖੋ ਇੱਧਰ ਵੀ ਟਿੱਪਰ ਲੱਗਿਆ, ਰਾਤ ਨੂੰ ਇੱਥੇ ਬੰਦਾ ਲੰਘ ਨਹੀਂ ਸਕਦਾ।
ਪ੍ਰਧਾਨ ਜੀ, ਫਾਰੈਸਟ ਨਾਲ ਹੀ ਹੈ ਕਸ਼ਲੀਆਂ ਦੇ, ਇਹ ਬਿਲਕੁਲ ਨਾਲ ਬੂਟੇ ਹੈਗੇ ਆ।
ਇਹ ਫੋਰੈਸਟ ਹੈ, ਉਹ ਤੇ ਜਿਹੜੇ ਜਿੱਥੋਂ ਅਸੀਂ ਪਹਿਲਾਂ ਆਏ ਆ ਕਥਰੋੜ ਦੇ ਪੁਲ ਦੇ ਅੱਗੇ, ਉਹਦੇ ਅੱਗੇ ਜਾ ਕੇ ਕੇਂਦਰ ਦੀ ਜਗ੍ਹਾ ਜਗ੍ਹਾ ਉਹਦੇ ਤੇ ਵੀ ਇਲੀਗਲ ਮਾਈਨਿੰਗ ਕਰੀ ਜਾ ਰਹੇ ਆ।
ਇਹ ਵਾਈਲਡ ਲਾਈਫ ਸੈਂਚੁਰੀ ਹੈ ਜੀ, ਇਹਦੇ ਲਾਗੇ ਤੇ ਕਰ ਹੀ ਨਹੀਂ ਸਕਦੇ ਆਪਾਂ।
ਇਹ ਹਾਲਤ ਜਿਹੜੀ ਬਣਾਈ ਹੈ, ਜਿਹੜੇ ਆਪਣੇ ਆਪ ਨੂੰ ਬੜਾ ਇਮਾਨਦਾਰ ਕਹਿੰਦੇ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਇਹ ਇਲੀਗਲ ਮਾਈਨਿੰਗ ਦੇ ਨੂੰ ਬੰਦ ਕਰਕੇ ਮਾਈਨਿੰਗ ਪਾਲਿਸੀ ਲੈ ਕੇ ਆਵਾਂਗੇ, ਰੈਵਨਿਊ ਵੀਹ ਹਜ਼ਾਰ ਕਰੋੜ ਦਾ ਇਕੱਠਾ ਕਰਾਂਗੇ, ਕਿੱਥੇ ਹੈ ਰੈਵਨਿਊ? ਤੇ ਆ ਰਿਹਾ, ਜਾ ਕਿਹਦੀ ਕਿਹਦੀ ਜੇਬ 'ਚ ਰਿਹਾ, ਇਹ ਪੰਜਾਬੀਆਂ ਨੂੰ ਸਮਝਣਾ ਪਏਗਾ।
ਵਿਧਾਨ ਸਭਾ 'ਚ ਇਹ ਮੁੱਦਾ ਚੁੱਕਿਆ ਜਾਏਗਾ, ਕਿਉਂਕਿ ਅ, ਤੁਹਾਡਾ ਏਰੀਆ ਪੈਂਦਾ ਹੈਗਾ, ਤੁਸੀਂ ਆਵਾਜ਼।
ਡੈਫੀਨੇਟ ਚੁੱਕਾਂਗੇ, ਡੈਫੀਨੇਟ ਚੁੱਕਾਂਗੇ, ਜਨਤਾ 'ਚ ਵੀ ਚੁੱਕਾਂਗੇ, ਸੜਕਾਂ ਤੇ ਵੀ ਚੁੱਕਾਂਗੇ, ਮੀਡੀਆ 'ਚ ਵੀ ਚੁੱਕਾਂਗੇ। ਔਰ ਮੇਰੀ ਤੁਹਾਨੂੰ ਬੇਨਤੀ ਹੈ, ਸਾਲ ਰਹਿ ਗਿਆ, ਉਲਟੀ ਗਿਣਤੀ ਇਹਨਾਂ ਦੀ ਸ਼ੁਰੂ ਹੋ ਗਈ ਹੈ, ਤੇ ਸੱਚੀਆਂ ਖਬਰਾਂ ਲਾ ਕੇ ਤੁਸੀਂ ਵੀ ਸੱਚੇ ਪੰਜਾਬੀ ਹੋਣ ਦਾ ਫਰਜ਼ ਜ਼ਰੂਰ ਅਦਾ ਕਰਿਓ।
ਪ੍ਰਧਾਨ ਜੀ, ਹੋਰ ਵੀ ਇਲਾਕਿਆਂ ਦੇ ਵਿੱਚ ਸ- ਇਸੇ ਤਰ੍ਹਾਂ ਜਿਹੜੀ ਚੁੱਕਿਆ ਜਾ ਰਿਹਾ
ਇਦਾਂ ਹੀ ਹੈ ਜੀ, ਮੈਂ ਫਿਰੋਜ਼ਪੁਰ ਗਿਆ ਸੀ, ਉੱਥੇ ਵੀ ਇਦਾਂ ਹੀ ਹਾਲ ਹੈ।
ਜੀ।
ਔਰ ਮੈਂ ਤਾਂ ਹੁਣ ਸੋਚ ਰਿਹਾ ਕਿ ਇਹ ਇਹਦੇ ਨਾਲ ਲੱਗਦਾ ਲੱਗਦਾ ਜਿਹੜਾ ਏਰੀਆ ਨਾ, ਇੱਕ ਵਾਰੀ ਇੱਥੇ ਯਾਤਰਾ ਹੀ ਕਰ ਲਈ ਜਾਏ, ਇੱਕ ਤੇ ਪਤਾ ਕਰ ਲਿਆ ਜਾਏ ਕਿ ਜਿਹੜੇ ਬਾੜ ਦੇ ਅੰਦਰ ਘਰ ਟੁ- ਟੁੱਟੇ ਸੀ ਉਹਨਾਂ ਨੂੰ ਕੀ ਕੀ ਮਿਲ ਗਿਆ, ਜਿਹੜੀ ਰਾਹਤ ਆਈ ਆ ਉਹ ਪੁੱਜੀ ਆ ਜਾਂ ਨਹੀਂ, ਕਿਆ ਉਹ ਵਿਚਾਰੇ ਟੋਕਰੀ ਰੇਤ ਵੀ ਚੁੱਕ ਸਕਦੇ ਆ ਘਰ ਬਣਾਉਣ ਲਈ? ਨਾ, ਪੁਲਿਸ ਵਾਲਾ ਆ ਜਾਏਗਾ, ਕਾਨੂੰਨ ਦੀ ਧੱਜੀਆਂ ਉੱਡ ਰਹੀਆਂ ਜੀ, ਇਹ ਕਿਹਾ ਜਾਏਗਾ। ਲੇਕਿਨ ਇਲੀਗਲ ਮਾਈਨਿੰਗ ਨੂੰ ਬੜਾਵਾ ਦੇਣ ਵਾਲੇ ਲੋਕ ਦੰਦਨਾਂਦੇ ਰਹਿਣਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।